ਦੋ ਝਟਕੇ ਤੜਕਸਾਰ ਮਿਲਦੇ ਨੇ। ਮੁੱਖ ਮੰਤਰੀ ਪੰਜਾਬ ਨੇ ਪੈਰਿਸ ਜਾਣਾ ਸੀ, ਓਲੰਪਿਕ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਤੁਸੀਂ ਜਾਣਾ ਸੀਗਾ ਅਮਰੀਕਾ ਇਹ ਕਾਨਫਰੰਸ ਦੇ ਵਿੱਚ। ਕੀ ਕੋਈ ਲੱਗ ਰਿਹਾ ਬਦਲਾਖੋਰੀ ਦੀ ਨੀਤੀ ਵੀ ਇੱਥੇ ਦੇਖਣ ਨੂੰ ਮਿਲ ਰਹੀ ਹੈ?
50-52 ਸਾਲਾਂ ਬਾਅਦ ਸਾਡੀ ਟੀਮ, ਸਾਡੇ ਦੇਸ਼ ਦੀ ਟੀਮ ਮੈਚ ਜਿੱਤ ਰਹੀ ਹੈ। ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਮਾਣਯੋਗ ਮੁੱਖ ਮੰਤਰੀ ਸਾਹਿਬ ਪੈਰਿਸ ਜਾਣਾ ਚਾਹੁੰਦੇ। ਨੈਸ਼ਨਲ ਲੈਜਿਸਲੇਟਰਸ ਕਾਨਫਰੰਸ ਹੋ ਰਹੀ ਹੈ ਅਮਰੀਕਾ ਦੇ ਵਿੱਚ, ਕੈਂਟਕੀ ਸਟੇਟ ਦੇ ਵਿੱਚ। ਉੱਥੇ 3000 ਤੋਂ ਵੱਧ ਜਿਹੜੇ ਤੁਹਾਡੇ ਲੈਜਿਸਲੇਟਰਸ ਇਕੱਠੇ ਹੋਣੇ ਆ। ਆਪਣੇ ਦੇਸ਼ ਤੋਂ ਵੀ 40-45 ਬੰਦਿਆਂ ਦਾ ਡੈਲੀਗੇਸ਼ਨ ਜਾ ਰਿਹਾ। ਪਰ ਤੁਸੀਂ ਸਿਰਫ ਪੰਜਾਬ ਦੇ ਸਪੀਕਰ ਦੀ ਪਰਮਿਸ਼ਨ, ਪੋਲੀਟੀਕਲ ਜਿਹੜੀ ਕਲੀਅਰੈਂਸ, ਉਹ ਡਿਨਾਈ ਕਰਦੇ ਹੋ, ਹਿਮਾਚਲ ਦੇ ਦੀ ਡਿਨਾਈ ਕਰਦੇ ਹੋ, ਕਰਨਾਟਕਾ ਦੇ ਦੀ ਡਿਨਾਈ ਕਰਦੇ ਹੋ, ਕੇਰਲ ਦੇ ਦੀ ਡਿਨਾਈ ਕਰਦੇ ਹੋ ਤੇ ਮੇਘਾਲਿਆ ਵਾਲਿਆਂ ਨੂੰ ਦੇ ਦਿੰਦੇ ਹੋ। ਇਹ ਡਬਲ ਸਟੈਂਡਰਡ ਕਿਉਂ ਬਈ? ਦੇਖੋ, ਆਪਾਂ ਨੂੰ ਕਿਸੇ ਸਿੱਟੇ ਦੀ ਪਰਵਾਹ ਨਹੀਂ। ਲੋਕਾਂ ਨੇ ਸਾਨੂੰ ਸੱਚ ਬੋਲਣ ਲਈ, ਹੱਕ ਸੱਚ ਤੇ ਪਹਿਰਾ ਦੇਣ ਲਈ ਇੱਥੇ ਪਹੁੰਚਾਇਆ। ਤੁਸੀਂ ਨਿਹੱਤੇ ਤੇ ਵਾਰ ਕਰਦੇ ਹੋ, ਕਿਤੇ ਵੀ ਦੁਨੀਆ ਦੇ ਵਿੱਚ ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ। ਤੁਸੀਂ ਉਹਨਾਂ ਨੂੰ ਗੈਲੈਂਟਰੀ ਅਵਾਰਡ ਦਿੰਦੇ ਆ। ਕੀ ਤੋਪ ਚੱਕੀ ਫਿਰਦਾ ਸੀ ਸ਼ੁਭਕਰਨ? ਕੀ ਸੀ 700 ਤੋਂ ਉੱਤੇ ਸਾਡੇ ਕਿਸਾਨ ਸ਼ਹੀਦ ਕਰਾਤੇ। ਮੈਂ ਮਾਣਯੋਗ ਸਾਡੇ ਜਿਹੜੇ ਰਹਿਬਰ ਨੇ ਸ਼੍ਰੀ ਓਮ ਬਿਰਲਾ ਜੀ, ਜਿਹੜੇ ਕਿ ਸਪੀਕਰ ਨੇ ਲੋਕ ਸਭਾ ਦੇ, ਉਹਨਾਂ ਨੂੰ ਪੱਤਰ ਲਿਖਾਂਗਾ ਔਰ ਮਿਲ ਕੇ ਵੀ ਪ੍ਰੋਟੈਸਟ ਕਰਾਂਗੇ।
ਤੁਸੀਂ ਦੇਖ ਰਹੇ ਹੋ Rozana Spokesman TV, ਮੈਂ ਹਾਂ ਸੁਰਖਾਬ। ਦੋਸਤੋ, ਅੱਜ ਪੰਜਾਬ ਸਰਕਾਰ ਨੂੰ ਤੜਕਸਾਰ ਦੋ ਝਟਕੇ ਮਿਲਦੇ ਨੇ। ਮੁੱਖ ਮੰਤਰੀ ਪੰਜਾਬ ਨੇ ਪੈਰਿਸ ਜਾਣਾ ਸੀ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲਦੀ ਤੇ ਵਿਧਾਨ ਸਭਾ ਸਪੀਕਰ Kultar Singh Sandhwan ਨੇ ਅਮਰੀਕਾ ਜਾਣਾ ਸੀ, ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲਦੀ। ਕੀ ਕਾਰਨ ਨੇ ਮਨਜ਼ੂਰੀ ਨਾ ਮਿਲਣ ਦੇ? ਮੇਰੇ ਨਾਲ ਸਪੀਕਰ Kultar Singh Sandhwan ਜੀ ਨੇ। ਸੰਧਵਾਂ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਬਹੁਤ ਧੰਨਵਾਦ ਜੀ।
ਕੀ ਕਾਰਨ ਹੈ ਜੀ ਤੁਹਾਨੂੰ, ਤੁਸੀਂ ਅਮਰੀਕਾ ਜਾਣਾ ਸੀ, ਤੁਹਾਨੂੰ ਮਨਜ਼ੂਰੀ ਨਹੀਂ ਦਿੱਤੀ ਗਈ?
ਇਹ ਤਾਂ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਨਹੀਂ ਦਿੱਤੀ ਮੋਦੀ ਸਾਹਿਬ ਨੂੰ ਪੁੱਛੋ।
ਜੀ। ਦੋ ਝਟਕੇ ਤੜਕਸਾਰ ਮਿਲਦੇ ਨੇ। ਮੁੱਖ ਮੰਤਰੀ ਪੰਜਾਬ ਨੇ ਪੈਰਿਸ ਜਾਣਾ ਸੀ, ਓਲੰਪਿਕ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਤੁਸੀਂ ਜਾਣਾ ਸੀਗਾ ਅਮਰੀਕਾ ਇਹ ਕਾਨਫਰੰਸ ਦੇ ਵਿੱਚ। ਕੀ ਕੋਈ ਲੱਗ ਰਿਹਾ ਬਦਲਾਖੋਰੀ ਦੀ ਨੀਤੀ ਵੀ ਇੱਥੇ ਦੇਖਣ ਨੂੰ ਮਿਲ ਰਹੀ ਹੈ ਕੋਈ?
ਮੈਨੂੰ ਤਾਂ ਸਮਝ ਦੀ ਘਾਟ ਲੱਗਦੀ ਹੈ। ਬਦਲਾਖੋਰੀ ਤਾਂ ਕੀ ਹੈ ਇਹਦੇ 'ਚ? ਇਹਦੇ ਨਾਲ ਕੀ ਮਤਲਬ ਤੁਸੀਂ ਕੀ ਪੋਲੀਟੀਕਲ ਪੁਆਇੰਟ ਕੀ ਸਕੋਰ ਕਰੋਗੇ? ਦੇਖੋ, 50-52 ਸਾਲਾਂ ਬਾਅਦ ਸਾਡੀ ਟੀਮ, ਸਾਡੇ ਦੇਸ਼ ਦੀ ਟੀਮ ਮੈਚ ਜਿੱਤ ਰਹੀ ਹੈ। ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਮਾਣਯੋਗ ਮੁੱਖ ਮੰਤਰੀ ਸਾਹਿਬ ਪੈਰਿਸ ਜਾਣਾ ਚਾਹੁੰਦੇ। ਇੱਧਰ ਨੈਸ਼ਨਲ ਲੈਜਿਸਲੇਟਰਸ ਕਾਨਫਰੰਸ ਹੋ ਰਹੀ ਹੈ ਅਮਰੀਕਾ ਦੇ ਵਿੱਚ, ਕੈਂਟਕੀ ਸਟੇਟ ਦੇ ਵਿੱਚ। ਉੱਥੇ 3000 ਤੋਂ ਵੱਧ ਜਿਹੜੇ ਤੁਹਾਡੇ ਲੈਜਿਸਲੇਟਰਸ ਇਕੱਠੇ ਹੋਣੇ ਆ। ਆਪਣੇ ਦੇਸ਼ ਤੋਂ ਵੀ 40-45 ਬੰਦਿਆਂ ਦਾ ਡੈਲੀਗੇਸ਼ਨ ਜਾ ਰਿਹਾ। ਪਰ ਤੁਸੀਂ ਸਿਰਫ ਪੰਜਾਬ ਦੇ ਸਪੀਕਰ ਦੀ ਪਰਮਿਸ਼ਨ ਪੋਲੀਟੀਕਲ ਜਿਹੜੀ ਕਲੀਅਰੈਂਸ ਉਹ ਡਿਨਾਈ ਕਰਦੇ ਹੋ, ਹਿਮਾਚਲ ਦੇ ਦੀ ਡਿਨਾਈ ਕਰਦੇ ਹੋ, ਕਰਨਾਟਕਾ ਦੇ ਦੀ ਡਿਨਾਈ ਕਰਦੇ ਹੋ, ਕੇਰਲ ਦੇ ਦੀ ਡਿਨਾਈ ਕਰਦੇ ਹੋ ਤੇ ਮੇਘਾਲਿਆ ਵਾਲਿਆਂ ਨੂੰ ਦੇ ਦਿੰਦੇ ਹੋ। ਇਹ ਡਬਲ ਸਟੈਂਡਰਡ ਕਿਉਂ ਬਈ? ਸੋ ਇਹਦੇ ਕਾਰਨਾਂ ਬਾਰੇ ਤੁਹਾਨੂੰ ਮੇਰੇ ਖਿਆਲ ਹੈ ਮੋਦੀ ਸਾਹਿਬ ਨੂੰ ਪੁੱਛਣਾ ਚਾਹੀਦਾ। ਦੇਖੋ, ਅਮਰੀਕਾ ਨਾ ਜਿਹੜੀ, ਅਮਰੀਕਾ ਦੁਨੀਆ ਦੀ ਸਭ ਤੋਂ ਐਡਵਾਂਸ ਡੈਮੋਕ੍ਰੇਸੀ ਹੈ।
ਜੀ,
ਉੱਥੇ ਕੋਈ ਵੀ ਅਫੀਸ਼ੀਅਲ, ਬਿਊਰੋਕਰੈਟ, ਪੋਲੀਟੀਸ਼ੀਅਨ ਉਹ ਦੋ ਦੂਣੀ ਚਾਰ ਕਰਕੇ ਭੱਜ ਨਹੀਂ ਸਕਦਾ। ਮਤਲਬ ਉੱਥੋਂ ਦੀਆਂ ਜਿਹੜੀਆਂ ਪ੍ਰੈਕਟਿਸ ਉਹ ਆਪਾਂ ਲੈ ਕੇ ਆਈਏ, ਆਪਣੇ ਚੰਗੇ ਜਿਹੜੀਆਂ ਪ੍ਰੈਕਟਿਸ ਆਪਾਂ ਉਹਨਾਂ ਨੂੰ ਦੱਸੀਏ, ਉਹਨਾਂ ਨੂੰ ਲੈ ਕੇ ਆਈਏ ਤੇ ਆਪਣੀ ਜਿਹੜੀ ਡੈਮੋਕ੍ਰੇਸੀ ਸਸ਼ਕਤ ਹੋਊਗੀ, ਤਕੜੀ ਹੋਊਗੀ, ਉਹਦੇ ਨਾਲ ਦੇਸ਼ ਤਕੜਾ ਹੋਏਗਾ। ਦੇਸ਼ ਤਕੜਾ ਹੋਏਗਾ, ਫਿਰ ਤੁਹਾਡਾ ਵਿਸ਼ਵ ਗੁਰੂ ਵਾਲਾ ਨਾਅਰਾ ਉਹ ਵੀ ਸੱਚ ਹੋ ਸਕਦਾ। ਇਸ ਤਰ੍ਹਾਂ ਦੀ ਬਦਲਾਖੋਰੀ ਵਾਲੇ ਨਾਲ ਤਾਂ ਸੱਚ ਨਹੀਂ ਹੋਣਾ।
ਹਾਲਾਂਕਿ ਗੈਰ ਭਾਜਪਾਈ ਜਿੰਨੀਆਂ ਸੂਬਿਆਂ ਸਰਕਾਰਾਂ ਨੇ ਉਹਨਾਂ ਨੂੰ ਮਨਜ਼ੂਰੀ ਨਹੀਂ ਮਿਲਦੀ, ਪੰਜਾਬ ਨੂੰ ਨੁਮਾਇੰਦਗੀ ਕਰਨ ਦਾ ਬੜਾ ਵਧੀਆ ਮੌਕਾ ਸੀ ਜਿਸ ਤਰੀਕੇ ਨਾਲ ਤੁਸੀਂ ਇਹ ਪ੍ਰੋਗਰਾਮ ਦਾ ਬਿਊਰਾ ਦੇ ਰਹੇ ਹੋ।
ਨਹੀਂ, ਬਿਲਕੁਲ, ਉੱਥੇ ਤੁਸੀਂ ਦੱਸਦੇ ਹੋ, ਤੁਸੀਂ ਆਪਦੇ ਦੇਸ਼ ਨੂੰ ਰਿਪਰੈਜ਼ੈਂਟ ਕਰਨਾ ਹੁੰਦਾ, ਉੱਥੇ ਕੋਈ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਬਣ ਕੇ ਥੋੜ੍ਹੀ ਜਾਂਦਾ ਹੁੰਦਾ। ਨਾਲੇ ਸਪੀਕਰ ਦਾ ਵੈਸੇ ਵੀ ਨਿਊਟਰਲ ਹੁੰਦਾ। ਸੋ ਮੈਨੂੰ ਸਮਝ ਨਹੀਂ ਲੱਗੀ ਇਹਨਾਂ ਨੂੰ ਕੀ ਹੈ ਇਹ, ਮੇਰੇ ਖਿਆਲ ਉਹਨਾਂ ਨੂੰ ਪੁੱਛਣਾ ਚਾਹੀਦਾ, ਉਹਨਾਂ ਨੂੰ ਇਸ ਚੀਜ਼ ਦੀ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਹੈ।
ਸਪੀਕਰ ਸਾਹਿਬ, ਜਿਹੜੇ ਤੜਕਸਾਰ ਦੋ ਵੱਡੇ ਫੈਸਲੇ, ਦੋ ਝਟਕੇ ਤੁਹਾਡੇ ਲਈ ਸੀ, ਇਹਨੂੰ ਸਿੱਧੇ ਤੌਰ ਤੇ ਕਿਵੇਂ ਦੇਖਦੇ ਹੋ ਕਿ ਸਿਆਸਤ ਦਾ ਮੈਦਾਨ ਵੀ ਤੁਹਾਨੂੰ ਲੱਗਦਾ ਹੈ ਕਿ ਇੱਥੇ ਉਹ ਭਖਿਆ ਹੋਇਆ ਨਜ਼ਰ ਆ ਰਿਹਾ ਹੈ?
ਨਹੀਂ, ਆਪਣੇ ਲਈ ਕਾਹਦਾ ਝਟਕਾ? ਝਟਕਾ ਤਾਂ ਇਹਨਾਂ ਨੂੰ ਲੋਕ ਦੇਣਗੇ ਝਟਕਾ। ਪਹਿਲਾਂ ਲੋਕਾਂ ਨੇ ਦਿੱਤਾ ਹੀ ਹੈ ਝਟਕਾ, ਫੇਰ ਦੇ ਦੇਣਗੇ। ਆਪਾਂ ਨੂੰ ਕਾਹਦਾ ਝਟਕਾ? ਆਪਾਂ ਤਾਂ ਫਾਈਟਰ ਹਾਂ, ਲੋਕਾਂ ਵਾਸਤੇ ਲੜਨਾ, ਲੜੀ ਜਾਵਾਂਗੇ।
ਹਾਲਾਂਕਿ ਇਸ ਤੋਂ ਪਹਿਲਾਂ ਜੇਕਰ ਮੈਂ ਗੱਲ ਕਰਾਂ, ਜਿਹੜੇ ਸਨਮਾਨ ਹਰਿਆਣਾ ਸਰਕਾਰ ਨੇ ਤਿੰਨ ਅਫਸਰਾਂ ਨੂੰ ਦੇਣੇ ਸੀ, ਤੁਸੀਂ ਚਿੱਠੀ ਲਿਖੀ ਉਸ ਦੇ ਖਿਲਾਫ ਕਿ ਇੱਦਾਂ ਦੀ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਹੋ, ਕੀ ਮੰਨਦੇ ਹੋ ਕਿ ਉਸ ਚੀਜ਼ ਤੋਂ ਬਾਅਦ ਇਹ ਫੈਸਲਾ ਤੁਹਾਡੇ ਲਈ ਆਉਣਾ ਹੋ ਸਕਦਾ ਉਹਦੇ ਲਈ ਵੀ ਕੋਈ ਨਾ ਕੋਈ ਚੀਜ਼ ਨਜ਼ਰ ਆ ਰਹੀ ਹੈ?
ਦੇਖੋ, ਆਪਾਂ ਨੂੰ ਕਿਸੇ ਸਿੱਟੇ ਦੀ ਪਰਵਾਹ ਨਹੀਂ। ਲੋਕਾਂ ਨੇ ਸਾਨੂੰ ਸੱਚ ਬੋਲਣ ਲਈ, ਹੱਕ ਸੱਚ ਤੇ ਪਹਿਰਾ ਦੇਣ ਲਈ ਇੱਥੇ ਪਹੁੰਚਾਇਆ। ਤੁਸੀਂ ਨਿਹੱਤੇ ਤੇ ਵਾਰ ਕਰਦੇ ਹੋ, ਕਿਤੇ ਵੀ ਦੁਨੀਆ ਦੇ ਵਿੱਚ ਉਹਨੂੰ ਚੰਗਾ ਨਹੀਂ ਸਮਝਿਆ ਜਾਂਦਾ, ਤੁਸੀਂ ਉਹਨਾਂ ਨੂੰ ਗੈਲੰਟਰੀ ਅਵਾਰਡ ਦਿੰਦੇ ਆ। ਕੀ ਤੋਪ ਚੱਕੀ ਫਿਰਦਾ ਸੀ ਸ਼ੁਭਕਰਨ? ਕੀ ਸੀ 700 ਤੋਂ ਉੱਤੇ ਸਾਡੇ ਕਿਸਾਨ ਸ਼ਹੀਦ ਕਰਾਤੇ, ਉਹਨਾਂ ਦੇ ਗੋਲੀਆਂ ਮਾਰਨ ਵਾਲਿਆਂ ਨੂੰ ਤੁਸੀਂ ਗੈਲੰਟਰੀ ਅਵਾਰਡ ਦੇਣ ਲਈ ਸਿਫਾਰਿਸ਼ ਕਰ ਰਹੇ ਹੋ। ਇਹ ਤਾਂ ਮਤਲਬ ਬਹੁਤ ਜ਼ਿਆਦਾ ਤੰਗਦਿਲੀ, ਹੰਕਾਰ ਦਾ ਸਬੂਤ ਹੈ ਤੇ ਹੰਕਾਰ ਤਾਂ ਅਸੀਂ ਰਹਿਣ ਨਹੀਂ ਦਿੰਦੇ।
ਸੰਧਵਾਂ ਸਾਹਿਬ, ਕੋਈ ਗੱਲਬਾਤ ਅੱਗੇ ਰੱਖੋਗੇ ਆਪਣੇ ਜਿਹੜੇ ਤੁਹਾਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਜਾਣ ਦੀ?
ਮੈਂ ਮਾਣਯੋਗ ਸਾਡੇ ਜਿਹੜੇ ਰਹਿਬਰ ਨੇ ਸ਼੍ਰੀ ਓਮ ਬਿਰਲਾ ਜੀ, ਜਿਹੜੇ ਕਿ ਸਪੀਕਰ ਨੇ ਲੋਕ ਸਭਾ ਦੇ, ਉਹਨਾਂ ਨੂੰ ਪੱਤਰ ਲਿਖਾਂਗਾ ਔਰ ਮਿਲ ਕੇ ਵੀ ਪ੍ਰੋਟੈਸਟ ਕਰਾਂਗੇ ਜੀ।
ਠੀਕ। ਸੋ ਵਿਧਾਨ ਸਭਾ ਦੇ ਸਪੀਕਰ Kultar Singh Sandhwan ਸਾਡੇ ਨਾਲ ਸੀ। ਉਹਨਾਂ ਦਾ ਕਹਿਣਾ ਆ ਕਿ ਹਾਲਾਂਕਿ ਜਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਉਹ ਪੰਜਾਬ ਦੇ ਨਾਲ ਜਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ, ਇਹਦੇ ਨਾਲ ਦੇਸ਼ ਨੂੰ ਅੱਗੇ ਵਧਣ ਦਾ ਮੌਕਾ ਜ਼ਰੂਰ ਮਿਲਣਾ ਸੀ। ਤਾਂ ਇਹ ਜਿਹੜੀਆਂ ਗੱਲਾਂ ਨੇ ਇਹ ਅੱਗੇ ਓਮ ਬਿਰਲਾ ਜੀ ਲੋਕ ਸਭਾ ਸਪੀਕਰ ਉਹਨਾਂ ਅੱਗੇ ਰੱਖੀਆਂ ਜਾਣਗੀਆਂ ਤੇ ਇਸ ਨੂੰ ਲੈ ਕੇ ਜੇ ਪ੍ਰਦਰਸ਼ਨ ਕਰਨ ਦੀ ਲੋੜ ਪਈ ਤਾਂ ਉਹ ਵੀ ਕੀਤੇ ਜਾਣਗੇ। ਮੈਂ ਸਰਕਾਰ ਆਪਣੇ ਸਹਿਯੋਗੀ ਸੁਖਜਿੰਦਰ ਦੇ ਨਾਲ Rozana Spokesman, ਚੰਡੀਗੜ੍ਹ।